ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel Punjabi suit tailor ਉੱਪਰ। ਅੱਜ ਅਸੀਂ ਤੁਹਾਡੇ ਲਈ ਸੂਟਾਂ ਦੀ ਵੀਡੀਓ ਦੁਬਾਰਾ ਲੈ ਕੇ ਆਏ ਹਾਂ, ਡਿਜੀਟਲ ਪ੍ਰਿੰਟ, ਜਿਸ ਦੇ ਉੱਤੇ ਬਾਟਮ ਦੇ ਉੱਪਰ ਕਢਾਈ ਹੈ ਤੇ ਚੁੰਨੀ ਉੱਪਰ ਪੱਟੀ ਲੱਗੀ ਹੋਈ ਹੈਗੀ। ਇਸ ਦਾ 500 ਰੁਪਿਆ ਰੇਟ ਹੈ ਤੇ ਤੁਸੀਂ ਇਹਨੂੰ ਆਨਲਾਈਨ ਵੀ ਮੰਗਵਾ ਸਕਦੇ ਹੋ ਸਾਡੇ ਕੋਲ। ਵੈਰਾਈਟੀ ਹੈਗੀ, ਡਿਜੀਟਲ ਪ੍ਰਿੰਟ ਹੈ, 500 ਰੁਪਿਆ ਦਾ ਰੇਟ ਹੈ। ਇਹਦੇ ਨਾਲ ਜਿਹੜੀ ਬਾਟਮ ਹੈਗੀ, ਉਹ ਆਪਣੇ ਕੋਲੇ ਕਢਾਈ ਵਾਲੀ ਹੈਗੀ, ਪੌਂਚਿਆਂ ਦੇ ਉੱਪਰ ਕਢਾਈ ਹੈਗੀ। ਇਹ ਬਾਟਮ ਦੇ ਉੱਪਰ 2.5 ਮੀਟਰ ਸਲਵਾਰ ਦਾ ਕੱਪੜਾ, 2.25 ਮੀਟਰ ਕਮੀਜ਼ ਦਾ ਕੱਪੜਾ। ਇਹਦੇ ਨਾਲ ਜਿਹੜੀ ਆਪਣੇ ਕੋਲ ਚੁੰਨੀ ਹੈ, ਚੁੰਨੀ ਉੱਤੇ ਪੱਟੀ ਲੱਗੀ ਹੋਈ ਹੈਗੀ, ਚੁੰਨੀ ਦੇ ਉੱਪਰ ਪੱਟੀ ਲੱਗੀ ਹੋਈ ਹੈ। ਬਹੁਤ ਹੀ ਵਧੀਆ ਕੱਪੜਾ ਹੈਗਾ ਚੁੰਨੀ ਦਾ, ਬਹੁਤ ਹੀ ਵਧੀਆ ਸੂਟ ਦਾ ਕੱਪੜਾ ਹੈਗਾ, ਸਲਵਾਰ ਦਾ ਬਹੁਤ ਵਧੀਆ, ਬਹੁਤ ਵਧੀਆ ਵਰਕ ਕੀਤਾ ਹੋਇਆ ਹੈਗਾ। ਸੂਟ ਮੰਗਵਾਉਣ ਵਾਸਤੇ, ਬੁੱਕ ਕਰਵਾਉਣ ਵਾਸਤੇ ਸੂਟ ਦੀ ਫੋਟੋ ਲੈ ਕੇ ਸਾਡੇ WhatsApp ਤੇ ਭੇਜ ਦਿਓ ਤੇ ਕੈਸ਼ ਔਨ ਡਿਲੀਵਰੀ ਹੈ। ਇਹਦੇ ਵਿੱਚ 8 ਕਲਰ ਨੇਗੇ, 8 ਕਲਰ ਤੁਹਾਨੂੰ ਅੱਡੋ ਅੱਡ ਕਲਰ ਦਿਖਾਵਾਂਗੇ। ਪਹਿਲਾ ਕਲਰ ਹੈ ਜਿਹੜਾ ਆਪਣੇ ਕੋਲੇ ਇਹ ਹੈ, ਜਿਹਨੂੰ ਆਪਾਂ ਮਸਟਰਡ ਜਾਂ ਯੈਲੋ ਕਲਰ ਵੀ ਕਹਿ ਸਕਦੇ ਹਾਂ ਸਲਵਾਰ ਨੂੰ। ਦੂਸਰਾ ਕਲਰ ਹੈ ਜਿਹੜਾ ਆਪਣੇ ਕੋਲੇ ਗੁਲਾਬੀ ਰੰਗ ਦਾ ਆ ਗਿਆ, ਇਹਦੇ ਵੀ ਬਾਟਮ ਦੇ ਉੱਪਰ ਕਢਾਈ ਹੈਗੀ, 500 ਰੁਪਿਆ ਇਸ ਦਾ ਵੀ ਰੇਟ ਹੈਗਾ। ਸਲਵਾਰ ਉੱਪਰ ਕਢਾਈ ਹੈਗੀ ਤੇ ਆਪਣੇ ਦੁਪੱਟੇ ਉੱਪਰ ਪੱਟੀ ਲੱਗੀ ਹੋਈ ਹੈਗੀ। ਡਿਜੀਟਲ ਪ੍ਰਿੰਟ ਇਹ ਹੈ, ਇਹ ਦੂਸਰਾ ਕਲਰ ਹੈਗਾ ਇਹਦਾ। ਤੇ ਆਪਣੇ ਕੋਲ ਜਿਹੜਾ ਤੀਸਰਾ ਕਲਰ ਹੈਗਾ, ਉਹ ਆਪਣੇ ਕੋਲੇ ਜਾਮਣੀ ਕਲਰ ਆ ਗਿਆ। ਜਾਮਣੀ ਕਲਰ ਹੈ ਜਿਹੜਾ, ਉਸਦੇ ਉਸੇ ਤਰ੍ਹਾਂ ਵੱਖ-ਵੱਖ ਆਪਣੇ ਕੋਲੇ ਜਿਹੜੀ ਸਲਵਾਰ ਦੇ ਉੱਪਰ, ਪੌਂਚੇ ਦੇ ਉੱਪਰ ਵੱਖ-ਵੱਖ ਕਢਾਈ ਹੈ, ਕਿਸੇ ਤੇ ਕਿਵੇਂ, ਕਿਸੇ ਤੇ ਕਿਵੇਂ। ਤੇ ਆਪਣਾ ਜਿਹੜਾ ਆਹ ਕਮੀਜ਼ ਦੀ ਨਾਲ ਦੀ ਦੁਪੱਟੇ ਉੱਪਰ ਤੇ ਪੱਟੀ ਲੱਗੀ ਹੋਈ ਹੈਗੀ, ਇਹ ਵੀ ਡਿਜੀਟਲ ਪ੍ਰਿੰਟ ਹੈ, ਇਹਦਾ ਵੀ 500 ਰੁਪਿਆ ਰੇਟ ਹੈ। ਤੇ ਇਹਦੀ ਫੋਟੋ ਲੈ ਕੇ ਸਾਨੂੰ ਜੇ ਆਰਡਰ ਬੁੱਕ ਕਰਨਾ, ਸਾਡੇ WhatsApp ਤੇ ਜ਼ਰੂਰ ਭੇਜੋ ਕੈਸ਼। ਤੇ ਜਿਹੜਾ ਆਪਣੇ ਕੋਲੇ ਇਸ ਤੋਂ ਬਾਅਦ ਚੌਥਾ ਕਲਰ ਹੈ, ਜਿਹੜਾ ਚੌਥਾ ਕਲਰ ਹੈ, ਇਹ ਕੋਕਾ ਕੋਲਾ ਕਲਰ ਦੇ ਵਿੱਚ ਆ ਗਿਆ। ਇਹਦੇ ਵੀ ਬਾਟਮ ਦੇ ਉੱਪਰ ਦੇਖੋ ਬਹੁਤ ਪਿਆਰੀ ਕਢਾਈ ਹੈਗੀ। ਇਹ ਮੂਹਰਲੇ ਪਾਸੇ ਪੌਂਚਿਆਂ ਦੇ ਉੱਪਰ ਇਹ ਕਢਾਈ ਆਊਗੀ ਤੇ ਕਮੀਜ਼ ਪ੍ਰਿੰਟਦਾਰ ਹੈ ਤੇ ਚੁੰਨੀ ਦੇ ਉੱਪਰ ਆਪਣੇ ਕੋਲੇ ਪੱਟੀ ਲੱਗੀ ਹੋਈ ਹੈ। ਇਹਦਾ ਵੀ 500 ਰੁਪਿਆ ਰੇਟ ਹੈ। ਤੀਸਰਾ ਕਲਰ ਹੈ ਜਿਹੜਾ ਆਪਣੇ ਕੋਲੇ ਸਲਵਾਰ ਦਾ, ਇਹ ਮੂੰਗੀਆ ਕਲਰ ਹੈ, ਕਾਲਾ ਕਾਲਾ ਮੂੰਗੀਆ, ਜਿਹੜਾ ਡਾਰਕ ਮੂੰਗੀਆ ਕਲਰ ਹੁੰਦਾ ਉਹ ਹੈ। ਇਹਦੇ ਉੱਪਰ ਵੀ ਚੌਰਸ ਬਾਲਿਆਂ ਦੇ ਉੱਪਰ ਕਢਾਈ ਦਿੱਤੀ ਹੋਈ ਹੈਗੀ ਤੇ ਦੁਪੱਟੇ ਉੱਪਰ ਪੱਟੀ ਲੱਗੀ ਹੋਈ ਹੈਗੀ। ਤੇ ਕਮੀਜ਼ ਆ ਜਿਹੜੀ, ਕਮੀਜ਼ ਦਾ ਵੀ ਇਹੀ ਹੈ, ਪ੍ਰਿੰਟ ਹੈਗਾ, ਡਿਜੀਟਲ ਪ੍ਰਿੰਟ ਹੈਗਾ। ਤੇ ਉਸ ਤੋਂ ਬਾਅਦ ਜਿਹੜਾ ਆਪਣੇ ਕੋਲੇ ਪੰਜਵਾਂ, ਇਸ ਤੋਂ ਬਾਅਦ ਵਾਲਾ ਕਲਰ ਆ ਪੰਜਵਾਂ, ਉਹ ਨੇਵੀ ਕਲਰ ਆ ਗਿਆ, ਸਲਵਾਰ ਦਾ ਨੇਵੀ ਕਲਰ ਹੈ ਤੇ ਨਾਲ ਦੀ ਚੁੰਨੀ ਹੈਗੀ ਇਹਦੇ ਉਸੇ ਕਲਰ ਦੀ, ਇਹਦੇ ਵੀ ਪੱਟੀ ਲੱਗੀ ਹੋਈ ਹੈਗੀ। ਤੇ ਸਭ ਤੋਂ ਜਿਹੜਾ ਆਪਣੇ ਕੋਲ ਲਾਸਟ ਹੈ, ਅੱਠਵਾਂ ਕਲਰ ਹੈ, ਉਹ ਫਰੋਜੀ ਕਲਰ ਹੈ। ਇਹਦੇ ਉੱਪਰ ਵੀ ਵਰਕ ਦਿੱਤਾ ਹੋਇਆ ਸਲਵਾਰ ਦੇ ਉੱਪਰ, ਜਿੰਨੀਆਂ ਵੀ ਅੱਠੇ ਕਲਰਾਂ ਦੇ ਉੱਪਰ ਆਪਣੇ ਕੋਲੇ ਵਰਕ ਦਿੱਤਾ ਹੋਇਆ ਹੈਗਾ। ਤੇ ਜਿਹੜੀ ਆਪਣੇ ਕੋਲ ਚੁੰਨੀ ਹੈ, ਚੁੰਨੀ ਦੇ ਉੱਪਰ ਵੀ ਪੱਟੀ ਲੱਗੀ ਹੋਈ ਹੈਗੀ। 500 ਰੁਪਈਆ ਇਹਨਾਂ ਅੱਠਾਂ ਸੂਟਾਂ ਦਾ ਰੇਟ ਹੈ। ਤੇ ਆਪਣੇ ਕੋਲੇ ਫੋਟੋ ਲੈ ਕੇ, ਇਹਦੀ ਸਕਰੀਨਸ਼ਾਟ ਲੈ ਕੇ ਸਾਡੇ WhatsApp ਤੇ ਭੇਜ ਦਿਓ ਨੰਬਰ ਤੇ, ਤੁਹਾਨੂੰ ਸੂਟ ਤੁਹਾਡੇ ਕੋਲੇ ਪਹੁੰਚਦਾ ਹੋ ਜਾਵੇਗਾ।